ਮਹਿਲਾਵਾਂ ਦੇ ਸਿਰ ਦੇ ਉੱਤੇ ਮੰਡਰਾ ਰਿਹਾ ਹੈ ਖਤਰਾ। shampoo, lotion ਤੇ ਸਾਬਣ ਦਾ ਇਸਤੇਮਾਲ ਕਰਨ ਵਾਲੇ ਸਾਵਧਾਨ, ਇਹਨਾਂ ਦੇ ਵਿੱਚ cancer ਪੈਦਾ ਕਰਨ ਵਾਲੇ ਕੈਮੀਕਲ ਹੋਣ ਦਾ ਵੱਡਾ ਖਤਰਾ। ਇਸ ਰਿਪੋਰਟ ਦੇ ਵਿੱਚ ਹੋਇਆ ਵੱਡਾ ਖੁਲਾਸਾ। ਜੀ ਹਾਂ, ਮਹਿਲਾਵਾਂ ਧਿਆਨ ਨਾਲ ਇਸ ਖਬਰ ਨੂੰ ਇੱਕ ਵਾਰ ਜ਼ਰੂਰ ਸੁਣ ਲੈਣ, ਕਿਉਂਕਿ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ ਜੇਕਰ ਤੁਸੀਂ shampoo, ਲੋਸ਼ਨ ਜਾਂ ਫਿਰ ਸਾਬਣ ਦਾ ਇਸਤੇਮਾਲ ਕਰਦੇ ਹੋ। ਦਰਅਸਲ ਹਾਲ ਹੀ ਦੇ ਵਿੱਚ ਇੱਕ ਅਧਿਐਨ ਦੇ ਵਿੱਚ ਪਤਾ ਲੱਗਿਆ ਹੈਗਾ ਕਿ ਕਈ ਨਿੱਜੀ ਸੈਲੂਨ, ਜਿੱਥੇ ਤੁਸੀਂ ਆਪਣੇ ਹੈਡ ਵਾਸ਼ ਕਰਨ ਲਈ ਜਾਂਦੇ ਹੋ, ਆਪਣੇ ਹੇਅਰ ਵਾਸ਼ ਲਈ ਵੀ ਜਾਂਦੇ ਹੋ, ਤਾਂ ਉਸ ਸੰਬੰਧੀ ਦੱਸਦੇ ਕਿ ਉਤਪਾਦਾਂ ਦੇ ਵਿੱਚ ਜੋ ਅਧਿਐਨ ਦੇ ਵਿੱਚ ਪਤਾ ਲੱਗਿਆ, ਉਸ ਦੇ ਮੁਤਾਬਕ ਸੈਲੂਨ ਸੰਬੰਧੀ ਉਤਪਾਦਾਂ ਦੇ ਵਿੱਚ ਜੋ ਕਿ ਫਾਰਮਲਡੀਹਾਈਡ ਨਾਮਕ ਜਾਣਿਆ ਪਛਾਣਿਆ ਇੱਕ cancer ਪੈਦਾ ਕਰਨ ਵਾਲਾ ਰਸਾਇਣ ਮੌਜੂਦ ਹੈ। ਭਾਵੇਂ ਇਹ ਰਸਾਇਣ cancer ਦੇ ਨਾਲ ਜੁੜਿਆ ਹੋਇਆ ਹੈ, ਪਰ ਇਸ ਦਾ ਵਰਤਾਅ ਅਕਸਰ shampoo, lotion, body soap, eyelash glue ਆਦਿ ਦੇ ਵਿੱਚ ਕੀਤਾ ਜਾਂਦਾ ਹੈ। ਇਹਨਾਂ ਉਤਪਾਦਾਂ ਦੇ ਵਿੱਚ ਸ਼ੈਲਫ ਲਾਈਫ ਵਧਾਉਣ ਦੇ ਲਈ ਐਸੇ ਜੋ ਕਿ ਪ੍ਰੀਜ਼ਰਵੇਟਿਵ ਵੀ ਵਰਤੇ ਜਾਂਦੇ ਨੇ, ਜੋ ਕਿ ਜੋ ਦੱਸਦੀ ਹੈ ਕਿ ਫਾਰਮਲਡੀਹਾਈਡ ਨੂੰ ਰਿਲੀਜ਼ ਕਰਦੇ ਨੇ। ਤਾਂ ਇੱਕ ਹਾਲੀਆ ਅਧਿਐਨ ਜੋ ਕਿ ਇਨਵਾਇਰਮੈਂਟਲ ਸਾਇੰਸ ਟੈਕਨੋਲੋਜੀ ਲੈਟਰ, ਯਾਨੀ ਕਿ ਵਾਤਾਵਰਣ ਵਿਗਿਆਨ ਅਤੇ ਜ਼ਹਿਰੀਲੇ ਵਿਗਿਆਨ ਪੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ, ਇਹ ਦਰਸਾਉਂਦਾ ਹੈਗਾ ਕਿ ਅੱਧ ਤੋਂ ਵੱਧ ਬਲੈਕ ਅਤੇ ਜੋ ਕਿ ਲਤੀਨਾ ਮਹਿਲਾਵਾਂ ਉਹਨਾਂ ਨਿੱਜੀ ਬਿਊਟੀ ਪ੍ਰੋਡਕਟਸ ਦੀ ਵਰਤੋਂ ਕਰਦੀਆਂ ਹਨ ਜਿਨ੍ਹਾਂ ਦੇ ਵਿੱਚ ਜੋ ਕਿ ਫਾਰਮਾਲਡੀਹਾਈਡ ਲੱਛਣ ਵਾਲੇ ਰਸਾਇਣ ਮੌਜੂਦ ਹੁੰਦੇ ਨੇ। ਇਸ ਖੋਜ ਨੇ ਇਹ ਚਿੰਤਾਜਨਕ ਸੱਚਾਈ ਉਜਾਗਰ ਕੀਤੀ ਹੈ ਕਿ cancer ਪੈਦਾ ਕਰਨ ਵਾਲੇ ਰਸਾਇਣ ਸਿਰਫ ਵਾਲ ਸਿੱਧੇ ਕਰਨ ਵਾਲੇ ਉਤਪਾਦਾਂ ਹੀ ਨਹੀਂ, ਸਗੋਂ ਹੋਰ ਬਿਊਟੀ ਉਤਪਾਦਾਂ ਦੇ ਵਿੱਚ ਵੀ ਪਾਏ ਜਾ ਸਕਦੇ ਨੇ। ਤਾਂ ਇਸ ਅਧਿਐਨ ਦੇ ਵਿੱਚ ਜੋ ਕਿ ਲੋਸ ਐਂਜਲਸ ਦੇ ਵਿੱਚ ਸੱਤਰ ਬਲੈਕ ਅਤੇ ਲਤੀਨਾ ਮਹਿਲਾਵਾਂ ਦੇ ਨਾਲ ਕੀਤਾ ਗਿਆ ਸੀਗਾ ਤੇ ਇਹ ਚਿੰਤਾਜਨਕ ਖੋਜ ਕੀਤੀ ਗਈ ਹੈ। ਇੱਕ ਖਾਸ ਐਪ ਦੇ ਦੁਆਰਾ ਹਿੱਸੇਦਾਰਾਂ ਨੇ ਉਤਪਾਦਾਂ ਦੇ ਸਮੱਗਰੀ ਲੈ ਜੋ ਕਿ ਲੇਬਲਾਂ ਦੀਆਂ ਤਸਵੀਰਾਂ ਜਮ੍ਹਾਂ ਕੀਤੀਆਂ ਨੇ ਅਤੇ ਨਤੀਜੇ ਦੱਸਦੇ ਨੇ ਕਿ ਤਿਰਵੰਜਾ ਪਰਸੈਂਟ ਨੇ ਘੱਟੋ ਘੱਟ ਇੱਕ ਉਤਪਾਦ ਵਰਤਿਆ ਜਿਸ ਦੇ ਵਿੱਚ ਫਾਰਮਲਡੀਹਾਈਡ ਲੱਛਣ ਵਾਲੇ ਰਸਾਇਣਿਕ ਜੋ ਕਿ cancer ਦੇ ਵਿੱਚ ਮੌਜੂਦ ਹੁੰਦਾ ਹੈਗਾ, ਜਿਨ੍ਹਾਂ ਦੇ ਵਿੱਚੋਂ ਕਈ ਉਤਪਾਦ ਹਰ ਰੋਜ਼ ਜਾਂ ਫਿਰ ਹਫ਼ਤੇ ਦੇ ਵਿੱਚ ਕਈ ਵਾਰੀ ਵਰਤੇ ਜਾਂਦੇ ਨੇ। ਤਾਂ ਜਾਂਚ ਕੀਤੇ ਗਏ ਵਾਲਾਂ ਦੀ ਦੇਖਭਾਲ ਦੇ ਲਈ ਵਰਤੇ ਜਾਣਗੇ ਪ੍ਰੋਡਕਟਸ ਦੇ ਵਿੱਚ ਅਠਵੰਜਾ ਪਰਸੈਂਟ ਦੇ ਵਿੱਚ ਇਹ cancer ਪੈਦਾ ਕਰਨ ਵਾਲਾ ਰਸਾਇਣੀ ਮੌਜੂਦ ਸੀਗਾ। ਪਰ ਇਹ ਰਸਾਇਣ shampoo, ਲੋਸ਼ਨ, ਬਾਡੀ ਸੋਪ ਅਤੇ ਜੋ ਕਿ ਆਈਲੈਸ਼ ਗਲੂ ਵਰਗੇ ਹੋਰ ਨਿੱਜੀ ਸਫਾਈ ਉਤਪਾਦਾਂ ਦੇ ਵਿੱਚ ਵੀ ਮਿਲਿਆ ਹੈਗਾ। ਇਹ ਖੋਜ ਜੋ ਕਿ ਦੱਸ ਦਈਏ ਕਿ peer reviewed Environmental Science Technology Letters ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਉਹ ਬਿਊਟੀ ਉਤਪਾਦਾਂ ਦੇ ਵਿੱਚ ਫਾਰਮਾਲਡੀਹਾਈਡ ਅਤੇ ਫਾਰਮਾਲਡੀਹਾਈਡ ਰਿਲੀਜ਼ਿੰਗ ਜੋ ਕਿ ਪ੍ਰੀਜ਼ਰਵੇਟਿਵ ਦੇ ਵਿੱਚ ਵੀ ਚਿੰਤਾਜਨਕ ਮੌਜੂਦਗੀ ਨੂੰ ਉਜਾਗਰ ਕਰਦੀ ਹੈ। ਇਹ ਖਾ ਜੋ ਕਿ ਇਹ ਪਦਾਰਥ ਜਾਣੇ ਪਛਾਣੇ ਕਾਰਸੀਨੋਜਨ ਹਨ, ਜੋ ਕਿ ਮਹੱਤਵਪੂਰਨ ਸਿਹਤ ਸੰਬੰਧੀ ਚਿੰਤਾਵਾਂ ਨੂੰ ਵਧਾਉਂਦੇ ਨੇ। ਤਾਂ ਵਾਤਾਵਰਣ ਰੱਖਿਆ ਏਜੰਸੀ ਯਾਨੀ ਕਿ ਈ ਪੀ ਏ ਪਹਿਲਾਂ ਹੀ ਜੋ ਕਿ ਫਾਰਮਾਲਡੀਹਾਈਡ ਨੂੰ ਮਨੁੱਖੀ ਸਿਹਤ ਨੂੰ ਬੇਹੱਦ ਖਤਰਾ ਪਹੁੰਚਾਉਣ ਵਾਲਾ ਐਲਾਨ ਕਰ ਚੁੱਕੀ ਹੈ। ਹਾਲਾਂਕਿ ਪਹਿਲਾਂ ਦੀਆਂ ਖੋਜਾਂ ਨੇ ਇਸ ਦੀ ਮੌਜੂਦਗੀ ਨੂੰ ਵਾਲ ਸਿੱਧਾ ਕਰਨ ਵਾਲੇ ਉਤਪਾਦਾਂ ਦੇ ਵਿੱਚ ਧਿਆਨ ਕੇਂਦਰਿਤ ਕੀਤਾ ਸੀਗਾ, ਜੋ ਕਿ ਵਿਸ਼ੇਸ਼ ਤੌਰ ਦੇ ਉੱਤੇ ਬਲੈਕ ਮਹਿਲਾਵਾਂ ਅਤੇ ਰੰਗਦਾਰ ਮਹਿਲਾਵਾਂ ਨੂੰ ਪ੍ਰਭਾਵਿਤ ਕਰਦਾ ਹੈ। ਪਰ ਇਹ ਨਵਾਂ ਅਧਿਐਨ ਹੈ ਇਸ ਦੀ ਵਰਤੋਂ ਨੂੰ ਹੋਰ ਵਿਆਪਕ ਤੌਰ ਦੇ ਉੱਤੇ ਖੋਜਦਾ ਹੈ, ਜਿਸ ਦੇ ਵਿੱਚ ਫਾਰਮਾਲਡੀਹਾਈਡ ਨਿੱਜੀ ਜੋ ਕਿ ਸਫਾਈ ਉਤਪਾਦਾਂ ਦੇ ਵਿਸ਼ਾਲ ਸਮੂਹ ਦੇ ਵਿੱਚ ਪਾਇਆ ਗਿਆ ਹੈ। ਤਾਂ ਦੱਸ ਦਈਏ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਡਾਕਟਰ ਰੋਬਿਨ ਡੋਟਸਨ ਇਸ ਅਧਿਐਨ ਦੀ ਮੁੱਖ ਲੇਖਕ ਨੇ। ਉਹਨਾਂ ਨੇ ਇਸ ਸਿਹਤ ਖਤਰੇ ਦੇ ਬਾਰੇ ਗੰਭੀਰ ਚਿੰਤਾਵਾਂ ਪ੍ਰਗਟਾਈਆਂ ਨੇ ਅਤੇ ਕਿਹਾ ਹੈਗਾ ਕਿ ਇਹ ਰਸਾਇਣ ਉਹ ਉਤਪਾਦਾਂ ਦੇ ਵਿੱਚ ਮੌਜੂਦ ਹਨ ਜੋ ਅਸੀਂ ਹਰ ਵਕਤ ਵਰਤਦੇ ਹਾਂ, ਸਾਡੇ ਸਰੀਰ ਦੇ ਹਰ ਹਿੱਸੇ ਦੇ ਉੱਤੇ ਹੈ। ਇਸ ਤਰ੍ਹਾਂ ਦੀਆਂ ਦੁਹਰਾਈਆਂ ਪ੍ਰਦੂਸ਼ਣਾਂ ਨਾਲ ਸਮੇਂ ਦੇ ਨਾਲ ਇਹ ਖਤਰੇ ਵੱਧ ਸਕਦੇ ਨੇ ਅਤੇ ਗੰਭੀਰ ਨੁਕਸਾਨ ਪੈਦਾ ਕਰ ਸਕਦੇ ਨੇ। ਇਹ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਉਪਭੋਗਤਾਵਾਂ ਦੇ ਲਈ ਫਾਰਮਾਲਡੀਹਾਈਡ ਸੰਭਾਵਲ ਜੋ ਕਿ ਸੰਭਾਲਣ ਵਾਲੇ ਉਤਪਾਦਾਂ ਦੀ ਪਛਾਣ ਕਰਨਾ ਮੁਸ਼ਕਿਲ ਹੈ, ਕਿਉਂਕਿ ਬਹੁਤ ਸਾਰੇ ਜੋ ਕਿ ਪ੍ਰੀਜ਼ਰਵੇਟਿਵ ਜਟਿਲ ਨਾਵਾਂ ਅਧੀਨ ਜੋ ਕਿ ਦਿੱਤੇ ਜਾਂਦੇ ਨੇ, ਜੋ ਸਿੱਧਾ ਫਾਰਮਾਲਡੀਹਾਈਡ ਦਾ ਜ਼ਿਕਰ ਨਹੀਂ ਕਰਦੇ। ਇੱਕ ਐਸਾ ਪ੍ਰੀਜ਼ਰਵੇਟਿਵ ਹੈ ਜੋ ਕਿ D M D M hydro ਜੋ ਕਿ ਦੱਸ ਦਈਏ ਕਿ ਹਾਈਡਰੋਨੋਟਿਵ, ਜਿਸ ਦਾ ਖਿਆਲ ਰੱਖਣਾ ਚਾਹੀਦਾ ਹੈ। ਭਾਵੇਂ ਕਈ ਅਮਰੀਕੀ ਰਾਜਾਂ ਅਤੇ ਯੂਰਪੀਅਨ ਯੂਨੀਅਨ ਨੇ ਫਾਰਮਾਲਡੀਹਾਈਡ ਦੇ ਉੱਤੇ ਪਾਬੰਦੀ ਲਗਾਈ ਹੈ ਜਾਂ ਫਿਰ ਪ੍ਰਸਤਾਵਿਤ ਕੀਤੀ ਹੈ, ਪਰ ਜਿਹੜਾ ਕਿ ਫੂਡ ਐਂਡ ਡਰੱਗ ਜੋ ਕਿ ਐਡਮਿਨਿਸਟ੍ਰੇਸ਼ਨ ਐਫ ਡੀ ਏ ਨੇ ਦੋ ਹਜ਼ਾਰ ਤੇਈ ਦੇ ਵਿੱਚ ਰਾਸ਼ਟਰੀ ਵਿਆਪੀ ਪਾਬੰਦੀ ਦਾ ਸੁਝਾਅ ਦਿੱਤਾ ਸੀਗਾ। ਹਾਲਾਂਕਿ ਅਜੇ ਤੱਕ ਕੋਈ ਠੋਸ ਕਾਰਵਾਈ ਨਹੀਂ ਹੋਈ ਹੈ। ਡਾਕਟਰ ਡੋਟਸਨ ਵਧੇਰੇ ਵਿਆਪਕ ਹੱਲ ਦੀ ਵਕਾਲਤ ਕਰਦੇ ਨੇ, ਕਹਿੰਦੇ ਹਨ ਕਿ ਆਕਰਸ਼ਕ ਤੌਰ ਦੇ ਉੱਤੇ ਕੰਪਨੀਆਂ ਨੂੰ ਸ਼ੁਰੂ ਦੇ ਵਿੱਚ ਹੀ ਇਹਨਾਂ ਰਸਾਇਣਾਂ ਨੂੰ ਉਤਪਾਦਾਂ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ ਤੇ ਅੱਗੇ ਵੀ ਜ਼ਰੂਰ ਸਾਂਝੀ ਕਰਿਓ। ਹਾਲਾਂਕਿ ਇਹ ਖਬਰ ਸੂਤਰਾਂ ਦੇ ਮੁਤਾਬਕ ਦੱਸੀ ਜਾ ਰਹੀ ਹੈ। ਤਾਂ ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਆਪਣੇ ਵਾਲਾਂ ਸੰਬੰਧੀ, ਕੋਈ ਵੀ ਤੁਹਾਨੂੰ ਐਲਰਜੀ ਵਗੈਰਾ ਲੱਗਦੀ ਹੈ, ਤਾਂ ਆਪਣੇ ਡਾਕਟਰ ਦੇ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰਿਓ।